ਲੱਖ ਚੁਰਾਸੀ ਜੋਨ ਵਿੱਚ ਉੱਤਮ ਜਨਮ ਸੋ ਮਾਨਸ ਦੇਹੀ। ਇਸ ਦੇਹੀ ਨੂੰ ਦੇਵੀ ਲਈ ਦੇਵਤਾ ਵੀ ਲੋਚਦੇ ਹਨ। ਚੁਰਾਸੀ ਲੱਖ ਜੋਨੀ ਪਰਮੇਸ਼ਰ ਨੇ ਬਣਾਈ ਹੈ। ਅਗਰ ਅਸੀਂ ਇਹ ਵੀ ਮਨੁੱਖਾ ਤਨ ਗਵਾ ਲਿਆ, ਫਿਰ ਕਦੋਂ ਵਾਰੀ ਆਏਗੀ, ਕਦੋਂ ਆਏਗੀ? ਚੁਰਾਸੀ ਲੱਖ ਜੋਨੀ ਕੋਈ ਥੋੜ੍ਹੀ ਨਹੀਂ ਹੁੰਦੀ। ਇੱਕ ਜਨਮ ਤੋਂ ਵਿੱਚ ਜੂਨ ਭੁਗਤਦੇ ਆ, ਦੂਜੀ ਜੂਨ, ਦੂਜੀ ਜੂਨ, ਲੱਖਾਂ ਹੀ ਯੁੱਗ ਬੀਤ ਜਾਂਦੇ ਨੇ, ਫਿਰ ਜਾ ਕੇ ਮਨੁੱਖਾ ਤਨ ਦੀ ਵਾਰੀ ਹੈ। ਪਤਾ ਨਹੀਂ ਕਦੋਂ ਵਾਰੀ ਆਉਣੀ ਹੈ। ਸੋ ਸਾਧ ਸੰਗਤ ਜੀ, ਭਜਨ ਕਰਿਆ ਕਰੋ। ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ। ਜਨਮ ਵੇਲੇ ਸਰੀਰ ਲੈ ਕੇ ਆਏ ਸੀ, ਅੰਤਮ ਵੇਲੇ ਸਰੀਰ ਵੀ ਨਾਲ ਨਹੀਂ ਜਾਣਾ। ਪਰ ਇਹ ਜੀਵ ਵੀ ਕੀ ਕਰ ਸਕਦਾ ਹੈ? ਇਸ ਜੀਵ ਨੂੰ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨੇ ਗਰਸਿਆ ਹੋਇਆ ਹੈ। ਆਸ਼ਾ, ਤ੍ਰਿਸ਼ਨਾ, ਚਿੰਤਾ ਤਿੰਨ ਡੈਣਾਂ ਵੱਢ ਵੱਢ ਖਾਈ ਜਾਂਦੀਆਂ ਹਨ। ਈਰਖਾ, ਦੁਬਿਧਾ, ਦਵੈਸ਼, ਇਸ ਤੋਂ ਵੀ ਇਨਸਾਨ ਉੱਚਾ ਨਹੀਂ ਉੱਠਦਾ। ਇਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਜੇਕਰ ਜੀਵ ਆਪਣਾ ਭਲਾ ਚਾਹੁੰਦਾ ਹੈ ਤਾਂ ਮਹਾਤਮਾ ਦੇ ਬਚਨ ਮੰਨ ਕੇ ਸਵੇਰੇ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ, ਇਸ਼ਨਾਨ ਕਰਕੇ, ਇੱਕ ਮਨ ਇੱਕ ਚਿੱਤ ਹੋ ਕੇ ਵਾਹਿਗੁਰੂ ਦੇ ਵਿੱਚ ਲੀਨ ਹੋ ਜੇ, ਇੰਨਾ ਲੀਨ ਹੋ ਜਾਵੇ, ਇੰਨਾ ਇੰਨਾ ਲੀਨ ਹੋ ਜੇ, ਇਹ ਸੋਚੇ ਕਿ ਐ ਜੀਵ, ਤੇਰਾ ਇੱਥੇ ਕੋਈ ਨਹੀਂ ਹੈ। ਇਹ ਜੀਵ ਸੰਸਾਰ ਤੇ ਇਕੱਲਾ ਹੀ ਆਇਆ ਹੈ, ਇਕੱਲੇ ਨੇ ਹੀ ਰਹਿਣਾ ਹੈ, ਅੰਤਮ ਸਮੇਂ ਤੇ ਇਕੱਲੇ ਨੇ ਜਾਣਾ ਹੈ। ਜਦੋਂ ਇਹ ਜੀਵ ਇੱਥੋਂ ਮਾਤ ਲੋਕ ਤੋਂ ਸਰੀਰ ਤਿਆਗ ਕੇ ਜਾਂਦਾ ਹੈ, ਧਰਮਰਾਜ ਦੀ ਕਚਹਿਰੀ 'ਚ ਪੇਸ਼ ਹੁੰਦਾ ਹੈ, ਉਦੋਂ ਇਹਦਾ ਕੋਈ ਸਾਥੀ ਨਹੀਂ ਹੁੰਦਾ। ਮਾਂ ਪਿਓ, ਭੈਣ ਭਰਾ, ਧੀ ਪੁੱਤਰ, ਕਿਸੇ ਨੇ ਸਾਥ ਨਹੀਂ ਦੇਣਾ। ਇਹਨਾਂ ਚੀਜ਼ਾਂ ਤੋਂ ਉੱਚੇ ਉੱਠ ਕੇ ਪਰਮੇਸ਼ਰ ਵਿੱਚ ਇੰਨਾ ਲੀਨ ਹੋ ਜੇ, ਸਿਰਫ ਇੰਨੀ ਕੁ ਬਿਰਤੀ ਰੱਖੋ ਕਿ ਇਹ ਜੀਵ ਸੋਚੇ ਕਿ ਐ ਪਰਮੇਸ਼ਰ, ਇੱਕ ਮੈਂ ਤੇਰਾ ਹਾਂ, ਤੇਰੇ ਸਿਵਾਏ ਮੇਰਾ ਦੁਨੀਆ ਤੇ ਕੋਈ ਨਹੀਂ ਹੈ। ਇਹ ਤਾਂ ਇੱਕ ਸੰਬੰਧ ਬਣਾਏ ਨੇ, ਕੋਈ ਭੈਣ ਬਣ ਕੇ ਆ ਜਾਂਦਾ, ਕੋਈ ਭਰਾ ਬਣ ਕੇ ਆ ਗਿਆ, ਮਾਂ ਪਿਓ ਭੈਣ ਭਰਾ ਬਣ ਕੇ ਆਏ, ਪਿਛਲੇ ਜਨਮਾਂ ਦੇ ਸਹਿਯੋਗੀ ਹੁੰਦੇ ਨੇ, ਇਹ ਜਨਮ 'ਚ ਆ ਗਏ ਨੇ। ਪਰ ਇਹ ਮੋਹ ਮਮਤਾ ਵੀ ਛੱਡਣੀ ਪੈਣੀ ਹੈ। ਮੋਹ ਮਮਤਾ ਦੇ ਜਾਲ ਤੋਂ ਛੁਟਕਾਰਾ ਪਾ ਕੇ ਸਿਰਫ ਇੰਨਾ ਕੁ ਮਨ ਵਿੱਚ ਧਿਆਵੋ। ਠੀਕ ਹੈ, ਘਰ ਦੇ ਕੰਮ ਕਾਰ ਵੀ ਕਰਨੇ ਹਨ, ਜੋ ਬਾਲ ਬੱਚੇ ਵੀ ਵੀ ਪਾਲਣੇ ਹਨ, ਉਹ ਸਭ ਕੁਝ ਕਰਦੇ ਹੋਏ ਬਿਰਤੀ ਸਿਰਫ ਪਰਮੇਸ਼ਰ ਨਾਲ ਹੋਵੇ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਜੋ ਇਨਸਾਨ, ਜੋ ਜੀਵ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਮਨ ਨੂੰ ਪਰਮੇਸ਼ਰ ਵਿੱਚ ਇੰਨਾ ਲੀਨ ਕਰ ਲਵੇ, ਆਪ ਜੀ ਇੰਨਾ ਲੀਨ ਹੋ ਜਾਓ, ਹੁਣ ਵੀ ਆਪ ਜੀ ਬੈਠੇ ਦਰਬਾਰ ਵਿੱਚ ਇੰਨੇ ਲੀਨ ਹੋ ਜਾਓ ਕਿ ਆਪ ਜੀ ਨੂੰ ਘਰ-ਬਾਰ ਭੁੱਲ ਜੇ, ਭੈਣ ਭਰਾ ਸਭ ਕੁਝ ਭੁੱਲ ਜਾਓ, ਸਿਰਫ ਪਰਮੇਸ਼ਰ ਦੀ ਯਾਦ ਵਿੱਚ ਇੰਨਾ ਲੀਨ ਹੋ ਜਾਓ ਕਿ ਤੁਹਾਨੂੰ ਇਹ ਨਾ ਪਤਾ ਲੱਗੇ ਅਸੀਂ ਕਿੱਥੇ ਬੈਠੇ ਹਾਂ, ਕਿੰਨਾ ਸਮਾਂ ਹੋ ਗਿਆ।